ਹਾਂਜੀ ਦੋਸਤੋ, ਸਤਿ ਸ੍ਰੀ ਅਕਾਲ। ਉਮੀਦ ਆ ਸਾਰੇ ਠੀਕ ਹੋਵੋਗੇ। ਸੋ ਦੋਸਤੋ, ਅੱਜ ਸਿਮਰਨਜੀਤ ਸਿੰਘ ਮਾਨ ਦੇ ਹੱਕ ਦੇ ਵਿੱਚ ਸਾਡੇ ਪਿੰਡ ਵਿਖੇ ਪਹੁੰਚ ਰਹੇ ਆ ਭਾਨਾ ਸਿੱਧੂ। ਸੋ ਭਾਨੇ ਸਿੱਧੂ ਦਾ ਜਿਹੜਾ
ਭਾਨਾ ਸਿੱਧੂ ਜਿੰਦਾਬਾਦ! ਭਾਨਾ ਸਿੱਧੂ ਜਿੰਦਾਬਾਦ!
ਪਿੰਡ ਵਾਸੀਆਂ ਵੱਲੋਂ ਭਾਨੇ ਸਿੱਧੂ ਜਿੰਦਾਬਾਦ ਦੇ ਜੈਕਾਰੇ ਜਿਹੜੇ ਹੈਗੇ ਨੇ, ਨਾਅਰੇ ਵੀ ਲਾਏ ਜਾ ਰਹੇ ਨੇ। ਸੋ ਦੇਖ ਸਕਦੇ ਹੋ, ਇਸ ਸਮੇਂ ਭਾਰੀ ਇਕੱਠ ਪਿੰਡ ਦਾ ਤੇ ਤੁਹਾਨੂੰ ਦਿਖਾਉਣ ਦੀ ਕੋਸ਼ਿਸ਼ ਕਰਾਂਗੇ। ਭਾਨਾ ਸਿੱਧੂ ਵੀ ਲਗਭਗ ਪਿਛਲੇ ਪਿੰਡਾਂ ਦੇ ਵਿੱਚ ਪਹੁੰਚੇ ਹੋਏ ਨੇ, ਆ ਰਹੇ ਨੇ ਰਸਤੇ 'ਚ। ਸੋ ਇਸ ਸਮੇਂ ਅਲਾਲ ਪਿੰਡ ਦੇ ਜਿਹੜੇ ਹੈਗੇ ਨੇ ਸੱਜਣ, ਇੱਥੇ ਬੱਸ ਸਟੈਂਡ ਦੇ ਉੱਪਰ ਪਹੁੰਚੇ ਹੋਏ ਨੇਗੇ ਸਿੱਧੂ ਦੇ ਸਵਾਗਤ ਦੇ ਲਈ। ਸੋ ਦੇਖ ਸਕਦੇ ਹੋ, ਉਹਨਾਂ ਦੇ ਨਾਲ ਦੇ ਬੰਦੇ ਵੀ ਪਹੁੰਚ ਚੁੱਕੇ ਆਗੇ। ਆ ਪਹਿਲੀ ਗੱਡੀ ਜਿਹੜੀ ਹੈਗੀ ਆ, ਅਲਾਲਾ ਦੇ ਵਿੱਚ ਐਂਟਰ ਕਰ ਚੁੱਕੀ ਆ। ਸੋ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਦੋਸਤੋ। ਦੇਖ ਸਕਦੇ ਹੋ, ਸਿਮਰਨਜੀਤ ਸਿੰਘ ਮਾਨ ਦੇ ਹੱਕ ਦੇ ਵਿੱਚ ਭਾਨਾ ਸਿੱਧੂ ਵੱਲੋਂ ਰੋਡ ਸ਼ੋਅ ਕੀਤਾ ਜਾ ਰਿਹਾ। ਇਸ ਰੋਡ ਸ਼ੋਅ ਦੇ ਵਿੱਚ ਦੀ ਸਾਡੇ ਪਿੰਡ ਦੇ ਵਿੱਚ ਦੀ ਵੀ ਲੰਘਦੇ ਹੋਏ। ਸੋ ਪਹਿਲੀ ਗੱਡੀ ਜਿਹੜੀ ਹੈਗੀ ਆ, ਉਹ ਪਹੁੰਚ ਚੁੱਕੀ ਆ ਤੇ ਪਿੰਡ ਵਾਸੀ ਜਿਹੜੇ ਹੈਗੇ ਨੇ, ਇਸ ਸਮੇਂ ਅੱਡੇ ਦੇ ਉੱਪਰ ਮੌਜੂਦ ਨੇ। ਤੇ ਇੱਕ ਸੋ ਦੋਸਤੋ, ਆਹ ਦੱਸੋ, ਆਹ ਵੀਡੀਓ ਦੇ ਵਿੱਚ ਤੁਸੀਂ ਦੇਖ ਪਾ ਰਹੇ ਹੋਵੋਗੇ ਤਾਰਿਆਂ ਦੀ ਲਾਈਨ ਜਿਹੜੀ। ਸੋ ਹਾਂਜੀ ਦੋਸਤੋ, ਸਤਿ ਸ੍ਰੀ ਅਕਾਲ। ਉਮੀਦ ਆ ਸਾਰੇ ਠੀਕ ਹੋਵੋਗੇ। ਸੋ ਇਸ ਸਮੇਂ ਇਲੈਕਸ਼ਨਾਂ ਦਾ ਟਾਈਮ ਆ, ਸਾਰੀਆਂ ਹੀ ਪਾਰਟੀਆਂ ਵੱਲੋਂ ਬਹੁਤ ਸਾਰਾ ਜਿਹੜਾ ਹੈਗਾ ਜ਼ੋਰ ਸ਼ੋਰ ਨਾਲ ਪ੍ਰਚਾਰ ਕੀਤਾ ਜਾ ਰਿਹਾ। ਸੋ ਇਸ ਸਮੇਂ ਸਾਡੇ ਪਿੰਡ ਦੇ ਵਿੱਚੋਂ ਦੀ ਸਿਮਰਨਜੀਤ ਸਿੰਘ ਮਾਨ ਦੇ ਲਈ ਚੋਣ ਪ੍ਰਚਾਰ ਕਰਦੇ ਹੋਏ ਰੋਡ ਸ਼ੋਅ ਦੇ ਰੂਪ ਦੇ ਵਿੱਚ ਉਹ ਆ ਰਹੇ ਨੇ ਭਾਨਾ ਸਿੱਧੂ। ਸੋ ਨਗਰ ਦਾ ਇਕੱਠ ਤੁਸੀਂ ਦੇਖ ਪਾ ਰਹੇ ਹੋ ਇਸ ਸਮੇਂ ਵੀਡੀਓ ਦੇ ਵਿੱਚ। ਇਸ ਸਮੇਂ ਪਹਿਲੀ ਗੱਡੀ ਜਿਹੜੀ ਆ, ਉਹ ਐਂਟਰ ਹੋ ਚੁੱਕੀ ਆ। ਲਓ ਲਓ ਜੀ, ਤੁਹਾਡੀ ਵੀਡੀਓ ਬਣਾਉਣੇ ਆਗੇ। ਸੋ ਪਿੰਡ ਵੱਲੋਂ, ਪਿੰਡ ਦੇ ਸੱਜਣਾਂ ਵੱਲੋਂ ਜਿਹੜਾ ਹੈਗਾ ਸਵਾਗਤ ਲਈ, ਭਾਨੇ ਸਿੱਧੂ ਦੇ ਸਵਾਗਤ ਦੇ ਲਈ ਜਿਹੜਾ ਹੈਗਾ ਭਾਰੀ ਇਕੱਠ ਹੈ, ਪਹੁੰਚੇ ਹੋਏ ਨੇ।
ਸੋ ਦੋਸਤੋ, ਇਸ ਸਮੇਂ ਭਾਨੇ ਸਿੱਧੂ ਦੇ ਕਾਫਲਾ ਜਿਹੜਾ ਹੈਗਾ ਉਹ ਪਿੰਡ ਵੱਲ ਵਧਦਾ ਹੋਇਆ। ਸੋ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਸਿਮਰਨਜੀਤ ਸਿੰਘ ਮਾਨ ਦੇ ਹੱਕ ਦੇ ਵਿੱਚ ਚੋਣ ਪ੍ਰਚਾਰ ਦੇ ਲਈ ਭਾਨਾ ਸਿੱਧੂ ਰੋਡ ਸ਼ੋਅ ਦੇ ਰੂਪ ਦੇ ਵਿੱਚ ਇਸ ਸਮੇਂ ਐਂਟਰ ਹੁੰਦੇ ਹੋਏ ਦੇਖ ਸਕਦੇ ਹੋ, ਬਹੁਤ ਵੱਡਾ ਇਕੱਠ ਭਾਨਾ ਸਿੱਧੂ ਦੇ ਨਾਲ। ਇਸ ਸਮੇਂ ਗੱਡੀਆਂ ਦਾ ਜਿਹੜਾ ਕਾਫਲਾ ਤੁਸੀਂ ਦੇਖ ਪਾ ਰਹੇ ਹੋ। ਲਾਡੀ ਸਿਮਰਨਜੀਤ ਸਿੰਘ ਜਿੰਦਾਬਾਦ ਜਿੰਦਾਬਾਦ ਦੇ ਨਾਅਰੇ ਜਿਹੜੇ ਹੈਗੇ ਨੇ ਨਗਰ ਵਾਸੀਆਂ ਵੱਲੋਂ ਲਾਏ ਜਾ ਰਹੇ ਨੇ। ਸੋ ਇਸ ਸਮੇਂ ਦੇਖ ਪਾ ਰਹੇ ਹੋ ਭਾਨਾ ਸਿੱਧੂ, ਭਾਨਾ। ਸੋ ਦੇਖ ਸਕਦੇ ਹੋ ਦੋਸਤੋ, ਬਹੁਤ ਭਾਰੀ ਜਿਹੜਾ ਇਕੱਠ ਆ। ਸਿਮਰਨਜੀਤ ਸਿੰਘ ਮਾਨ ਜਿੰਦਾਬਾਦ ਦੇ ਜਿਹੜੇ ਨਾਅਰੇ ਨੇ ਉਹ ਲਾਏ ਜਾ ਰਹੇ ਨੇ।
ਓਏ ਇਹ ਤਾਂ ਤੁਰ ਜਾਣ ਪਿੱਛੇ।
ਸੋ ਦੋਸਤੋ, ਬਹੁਤ ਭਾਰੀ ਇਕੱਠ ਇਸ ਸਮੇਂ।
ਸਤਿ ਸ੍ਰੀ ਅਕਾਲ ਜੀ ਖਾਲਸਾ ਜੀ। ਠੀਕ ਹੈ ਜੀ।
ਸੋ ਠਾਠਾਂ ਮਾਰਦਾ ਇਕੱਠ ਇਹ ਗਵਾਹੀ ਭਰ ਰਿਹਾ ਮਾਨ ਸਾਹਿਬ ਦੇ ਚੋਣ ਮੈਦਾਨ ਦੇ ਵਿੱਚ ਨਿੱਤਰੇ ਹੋਣ ਤੇ ਉਹਨਾਂ ਦਾ ਜਿਹੜਾ ਜ਼ੋਰ ਸ਼ੋਰ ਨਾਲ ਪ੍ਰਚਾਰ ਕੀਤਾ ਜਾ ਰਿਹਾ, ਇਸ ਸਮੇਂ ਜਿੱਤ ਵੱਲ ਇਸ਼ਾਰੇ ਕਰਦਾ ਹੋਇਆ ਨਜ਼ਰ ਆ ਰਿਹਾ। ਸੋ ਦੇਖ ਪਾ ਰਹੇ ਹੋ, ਬਹੁਤ ਭਾਰੀ ਇਕੱਠ। ਸੋ ਭਾਨਾ ਸਿੱਧੂ ਇਸ ਸਮੇਂ ਪਹੁੰਚ ਰਹੇ ਨੇ, ਪਹੁੰਚ ਚੁੱਕੇ ਨੇ।
ਸਿਮਰਨਜੀਤ ਸਿੰਘ ਮਾਨ, ਸਿਮਰਨਜੀਤ ਸਿੰਘ ਮਾਨ ਜਿੰਦਾਬਾਦ, ਜਿੰਦਾਬਾਦ!
ਭਾਨਾ ਸਿੱਧੂ ਜਿੰਦਾਬਾਦ,
ਜਿੰਦਾਬਾਦ, ਜਿੰਦਾਬਾਦ!
ਭਾਨਾ ਸਿੱਧੂ ਜਿੰਦਾਬਾਦ!
ਮਿਹਰਬਾਨੀ ਬਾਈ ਤੁਹਾਡੀ।
ਬਾਈ ਹੋਇਆ ਮੜ ਗਿਆ ਮੂਹਰ ਨੂੰ ਬਾਈ ਬਣ ਕੇ।
ਬਹੁਤ ਭਾਰੀ ਇਕੱਠ।
ਆਜੋ ਆਜੋ, ਆ ਬਣਾ ਦਈਏ।
ਭਾਨਾ ਸਿੱਧੂ ਜਿੰਦਾਬਾਦ!
ਸਮਾਜ ਸੇਵੀ ਭਾਨਾ ਸਿੱਧੂ, ਦੇਖ ਪਾ ਰਹੇ ਹੋ ਤੁਸੀਂ ਵੀਡੀਓ ਦੇ ਵਿੱਚ। ਹੈਲੋ ਬਾਈ। ਦੇਖ ਪਾ ਰਹੇ ਹੋ ਤੁਸੀਂ। ਸੋ ਇਸ ਸਮੇਂ ਬਹੁਤ ਵੱਡਾ ਕਾਫਲਾ ਭਾਨਾ ਸਿੱਧੂ ਦੇ ਨਾਲ ਦੇ ਹੱਕ ਦੇ ਵਿੱਚ।
ਬਾਈ ਬਣ ਕੇ
ਸੋ ਲੋਕਾਂ ਦਾ ਪਿਆਰ ਭਾਨਾ ਸਿੱਧੂ ਦੇ ਲਈ।
ਚਲੋ ਚਲੋ ਚਲੋ।
ਸੋ ਦੋਸਤੋ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਸੋ ਦੇਖ ਪਾ ਰਹੇ ਹੋ।
ਬਾਈ ਯਾਰ, ਦਿਲ ਖੁਸ਼ ਹੋ ਗਿਆ ਯਾਰ ਅੱਜ ਤੇ। ਭਾਨਾ ਸਿੱਧੂ। ਸਹੀ ਗੱਲ ਆ, ਭਾਨਾ ਸਿੱਧੂ। ਬਾਈ ਯਾਰ, ਪਰਮਾਤਮਾ ਖੁਸ਼ ਰੱਖੂਗਾ। ਜਿਤਾਵਾਂਗੇ ਇਹਨੂੰ ਯਾਰ।
ਪੰਮੇ, ਬਣਾਈ ਵੀਡੀਓ।
ਚੱਲਿਆ ਨਹੀਂ।
ਉਹ ਪੰਮੇ, ਵੀਡੀਓ ਕੱਟ ਨਹੀਂ ਮਾਰਿਆ ਪੁੱਤਾ।
ਮੈਂ ਤੇਰੀ ਵੀਡੀਓ ਬਣਾ ਕੇ ਰੋਕਤੀ ਸੀ, ਉਹ ਕਲਿੱਪ ਲੱਗ ਗਈ ਮਗਰ।
ਯਾਦ ਰੱਖੋ ਦੋਸਤੋ, ਆਉਣ ਵਾਲੀ 1 ਜੂਨ ਨੂੰ ਸਰਦਾਰ ਸਿਮਰਨਜੀਤ ਸਿੰਘ ਜੀ ਮਾਨ, ਜਿਨ੍ਹਾਂ ਦਾ ਚੋਣ ਨਿਸ਼ਾਨ ਬਾਲਟੀ, ਬਾਲਟੀ ਦੇ ਨਿਸ਼ਾਨ ਤੇ ਮੋਹਰਾਂ ਲਾ ਕੇ ਉਹਨਾਂ ਨੂੰ ਕਾਮਯਾਬ ਕਰੋ ਜੀ। ਸਾਰੇ ਬਾਈਆਂ ਦਾ ਬਹੁਤ ਬਹੁਤ ਧੰਨਵਾਦ ਜੋ ਤੁਸੀਂ ਇੰਨਾ ਪਿਆਰ ਦਿੱਤਾ, ਇੰਨਾ ਸਤਿਕਾਰ ਦਿੱਤਾ। ਬਾਈ ਚੜ੍ਹਦੀ ਕਲਾ 'ਚ ਰਹੋ, ਬੱਲੇ ਬੱਲੇ ਕਰਵਾ ਦਿਓ ਆਉਣ ਵਾਲੀ 1 ਜੂਨ ਨੂੰ।
ਉਹ ਜਿੱਤੂਗਾ ਵੀ ਜਿੱਤੂਗਾ, ਜਿੱਤੂਗਾ ਵੀ ਜਿੱਤੂਗਾ, ਜਿੱਤੂਗਾ ਵੀ ਜਿੱਤੂਗਾ।
ਪਿੱਛੇ ਰਹਿ ਪੁੱਤ।